ਸਵਾਗਤ ਦੋਸਤੋ ਤੁਹਾਡਾ ਸਾਡੇ ਚੈਨਲ ਦੇ ਉੱਤੇ। ਲਗਾਤਾਰ ਅਸੀਂ ਹਰੇਕ ਜਿਹੜੀ ਆ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਹਰ ਇੱਕ ਜਿਹੜਾ ਮੁੱਦਾ ਅਸੀਂ ਲੈ ਕੇ ਹਾਜ਼ਰ ਹੁੰਨੇ ਆ ਤੁਹਾਡੇ ਅੱਗੇ, ਤੇ ਤੁਸੀਂ ਸਾਡੀਆਂ ਖਬਰਾਂ ਨੂੰ ਪਸੰਦ ਕਰਦੇ ਹੋ ਤੇ ਜੋ ਵੀ ਮੁੱਦਾ ਲੈ ਕੇ ਆਨੇ ਆ। ਅੱਜ ਦਾ ਜਿਹੜਾ ਮੁੱਦਾ ਵਾ, ਅਸੀਂ bhana sidhu ਤੋਂ ਦੁਬਾਰਾ ਲੈ ਕੇ ਆਏ ਆ, ਜਿਹੜੇ ਸੋਸ਼ਲ ਮੀਡੀਆ ਤੇ ਜਿਹੜੇ ਕਾਫੀ ਦਿਨਾਂ ਤੋਂ ਉਹਨਾਂ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀਆਂ ਸੀਗੀਆਂ, ਵਿਰੋਧ ਹੋ ਰਿਹਾ ਸੀਗਾ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਤਿੰਨ ਸੌ ਉਨਾਸੀ ਲਗਾਈ ਗਈ ਉਹਨਾਂ ਦੇ ਉੱਤੇ, ਤਿੰਨ ਸੌ ਉਨਾਸੀ ਬੀ ਲਗਾਈ ਗਈ, ਚਾਰ ਪੰਜ ਜਿਹੜੀਆਂ ਧਾਰਾਵਾਂ ਉਹਨਾਂ ਦੇ ਉੱਤੇ ਲਗਾਈਆਂ ਗਈਆਂ। ਤੇ ਉਸ ਤੋਂ ਬਾਅਦ ਜਿਹੜਾ ਸਾਰੇ ਜਥੇਬੰਦੀਆਂ ਵੱਲੋਂ ਇੱਕ ਐਲਾਨ ਕੀਤਾ ਗਿਆ ਸੀਗਾ ਕਿ ਅਸੀਂ ਉਹਨਾਂ ਦੇ ਜਿਹੜਾ ਸ਼ਾਂਤੀਮਈ ਢੰਗ ਦੇ ਵਿੱਚ ਉਹਨਾਂ ਦੇ ਜਿਹੜੇ ਹੱਕ ਦੇ ਵਿੱਚ ਆਪਾਂ ਇੱਕ ਪ੍ਰਦਰਸ਼ਨ ਕਰਾਂਗੇ। ਤੇ ਉਸੇ ਨੂੰ ਲੈ ਕੇ ਜਿਹੜੇ ਐਮਪੀ simranjit singh mann ਖਿਲਾਫ ਪੰਜਾਬ ਪੁਲਿਸ ਨੇ ਜਿਹੜੀ ਵੱਡੀ ਕਾਰਵਾਈ ਕੀਤੀ ਆ, ਸਵੇਰੇ ਤੜਕੇ ਉਹਨਾਂ ਨੂੰ ਜਿਹੜਾ ਹਿਰਾਸਤ ਵਿੱਚ ਲੈ ਲਿਆ ਗਿਆ। ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਅਤੇ ਐਮਪੀ simranjit singh mann ਨੂੰ ਪੁਲਿਸ ਨੇ ਡਿਟੇਨ ਕਰ ਲਿੱਤਾ ਗਿਆ ਦਿੱਤਾ ਤੇ simranjit singh mann ਨੂੰ ਹਿਰਾਸਤ 'ਚ ਲੈ ਲਿਆ ਗਿਆ। ਇਸ ਦੀ ਜਾਣਕਾਰੀ ਅਸੀਂ ਤੁਹਾਨੂੰ ਦੇ ਰਹੇ ਹਾਂ। ਤੇ ਬਲੌਗਰ bhana sidhu ਦੀ ਰਿਹਾਈ ਲਈ ਅੱਜ ਮੁੱਖ ਮੰਤਰੀ bhagwant mann ਦੇ ਜ਼ਿਲ੍ਹੇ ਵਿੱਚ ਵੱਡੇ ਇਕੱਠ ਦਾ ਸੱਦਾ ਦਿੱਤਾ ਗਿਆ ਸੀਗਾ ਤੇ ਇਸ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਦੇ ਵੱਡੀ ਕਾਰਵਾਈ ਕਰ ਦਿੱਤੀ ਤੇ ਉੱਥੋਂ ਉਹਨਾਂ ਨੂੰ ਜਿਹੜਾ ਵਾ ਹਿਰਾਸਤ 'ਚ ਲੈ ਲਿਆ ਗਿਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਅਤੇ ਐਮਪੀ simranjit singh mann ਨੂੰ ਪੁਲਿਸ ਨੇ ਡਿਟੇਨ ਕਰ ਦਿੱਤਾ ਗਿਆ ਤੇ simranjit singh mann ਨੂੰ ਹਿਰਾਸਤ 'ਚ ਲੈ ਲਿਆ ਗਿਆ। ਇਸ ਦੀ ਜਾਣਕਾਰੀ ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਜਿਹੜੇ ਖਹਿਰਾ ਵਾ ਉਹਨਾਂ ਨੇ ਦਿੱਤੀ ਆ, ਜਿਨ੍ਹਾਂ ਨੂੰ ਥੋੜੇ ਦਿਨ ਪਹਿਲਾਂ ਹੀ ਇੱਕ ਰਿਹਾਈ ਮਿਲੀ ਸੀ, ਉਹਨਾਂ ਨੂੰ ਵੀ ਉਹਨਾਂ ਦਾ ਵੀ ਕੇਸ ਚੱਲ ਰਿਹਾ ਸੀਗਾ ਤੇ ਕਾਫੀ ਵਿਵਾਦ ਸੀ ਹੋ ਰਹੇ ਵੇ ਪੰਜਾਬ ਦੇ ਵਿੱਚ ਕਿ ਉਹਨਾਂ ਦੀ ਜਿਹੜੀ ਰਿਹਾਈ ਆ ਨਹੀਂ ਕੀਤੀ ਗਈ। ਉਹਨਾਂ ਦੇ ਕੇਸ ਇੱਕ ਹੋਰ ਜਿਹੜੀ bhagwant mann ਵੱਲੋਂ ਵੀ ਇੱਕ ਐਪਲੀਕੇਸ਼ਨ ਦਾਇਰ ਕੀਤੀ ਗਈ ਸੀ, ਇਹਨਾਂ ਨੂੰ ਜਿਹੜੀ ਰਿਹਾਈ ਨਾ ਦਿੱਤੀ ਜਾਵੇ ਸੁਖਪਾਲ ਸਿੰਘ ਖਹਿਰਾ ਨੂੰ। ਸੁਖਪਾਲ ਸਿੰਘ ਖਹਿਰਾ ਨੇ ਇੱਕ ਟਵੀਟ ਕਰਕੇ ਕਿਹਾ ਕਿ ਪੰਜਾਬ ਵੀ ਇੱਕ ਪਾਕਿਸਤਾਨ ਵਾਂਗ ਫੌਜ ਪੁਲਿਸ ਰਾਜ ਬਣ ਗਿਆ ਵਾ। ਜਿਹੜਾ ਪਾਕਿਸਤਾਨ ਦੇ ਵਿੱਚ ਜਿੱਦਾਂ ਹੁੰਦਾ ਵਾ ਕਿ ਪੁਲਿਸ ਦੇ ਹੱਥ ਸਾਰਾ ਕੁਝ ਆ, ਉਸ ਤਰ੍ਹਾਂ ਹੀ ਹੁਣ ਪੁਲਿਸ ਦੇ ਹੱਥ ਆ ਸਾਰਾ ਕੁਝ। simranjit mann ਨੂੰ ਪੁਲਿਸ ਨੇ ਅੱਜ ਹਿਰਾਸਤ ਦੇ ਵਿੱਚ ਲੈ ਲਿਆ ਤੇ ਜੋ ਗੈਰ ਕਾਨੂੰਨੀ ਹੈ। ਅੱਜ ਭਾਨਾ ਦੇ bhana sidhu ਦੇ ਹੱਕ 'ਚ simranjit singh mann ਨੇ ਸ਼ਾਂਤੀਮਈ ਜਿਹੜਾ ਪ੍ਰਦਰਸ਼ਨ ਜਿਹੜਾ ਐਲਾਨ ਕੀਤਾ ਸੀਗਾ ਕਿ ਅਸੀਂ ਜਿਹੜਾ ਵਾ ਉਹ ਸ਼ਾਂਤੀਮਈ ਜਿਹੜਾ ਪ੍ਰਦਰਸ਼ਨ ਜਿਹੜਾ ਵਾ ਉੱਥੇ ਕਰਾਂਗੇ, ਪਰ ਪਹਿਲਾਂ ਹੀ ਜਿਹੜਾ ਵਾ ਉਹਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਉਹਨਾਂ ਨੇ ਜਿਹੜੀ ਪੁਲਿਸ ਨੇ ਲੈ ਲਿਆ। ਇਸੇ ਨੂੰ ਲੈ ਕੇ ਜਿਹੜਾ ਸੁਖਪਾਲ ਸਿੰਘ ਖਹਿਰਾ ਵੱਲੋਂ ਇੱਕ ਟਵੀਟ ਕੀਤਾ ਗਿਆ, ਆਪਣੀ ਆਈਡੀ ਦੇ ਉੱਤੇ ਟਵੀਟ ਕਰਕੇ ਕਿਹਾ ਕਿ ਪੰਜਾਬ ਵੀ ਪਾਕਿਸਤਾਨ ਵਾਂਗ ਫੌਜ ਪੁਲਿਸ ਦਾ ਰਾਜ ਬਣ ਗਿਆ ਵਾ।
ਤੇ ਜੋ ਵੀ ਇੱਥੇ ਹੋ ਰਿਹਾ ਵਾ ਉਹ ਗੈਰ ਕਾਨੂੰਨੀ ਹੋ ਰਿਹਾ ਵਾ। ਤੇ ਸਿੱਧੂ ਦੇ ਹੱਕ ਵਿੱਚ simranjit singh mann ਨੇ ਅੱਜ ਇੱਕ ਸ਼ਾਂਤੀਮਈ ਪ੍ਰਦਰਸ਼ਨ ਦਾ ਐਲਾਨ ਕੀਤਾ ਸੀ। ਤੇ ਜੋ ਇਹ ਸਾਰਾ ਕੁਝ ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਲਿਖਿਆ ਕਿ ਸਾਨੂੰ ਪੰਜਾਬ ਵਿੱਚ ਸਰਕਾਰ ਦੇ ਗਲਤ ਫੈਸਲਿਆਂ ਦਾ ਵਿਰੋਧ ਕਰਨ ਦੀ ਇਜਾਜ਼ਤ ਨਹੀਂ ਹੈ। ਉਹਨਾਂ ਵੱਲੋਂ ਸੁਖਪਾਲ ਸਿੰਘ ਖਹਿਰਾ ਵੱਲੋਂ ਇਹ ਚੀਜ਼ਾਂ ਜਿਹੜੀਆਂ ਕਹੀਆਂ ਜਾ ਰਹੀਆਂ ਸੋਸ਼ਲ ਮੀਡੀਆ ਤੇ, ਇਹ ਲੋਕਤੰਤਰ ਦਾ ਜਿਹੜਾ ਕਤਲ ਵਾ ਅਤੇ ਸੰਵਿਧਾਨ ਵਿੱਚ ਦਰਜ ਸਾਡੇ ਬੁਨਿਆਦੀ ਅਧਿਕਾਰਾਂ ਦਾ ਕਤਲ ਆ। ਅਰਵਿੰਦ ਕੇਜਰੀਵਾਲ, bhagwant mann, ਬਾਬਾ ਸਾਹਿਬ ਅੰਬੇਦਕਰ ਦੀਆਂ ਤਸਵੀਰਾਂ ਹਟਾ ਦਿਓ। ਉਹ ਕਹਿੰਦੇ ਆਪਣੇ ਆਫਿਸ ਦੇ ਵਿੱਚ ਜਿਹੜੀਆਂ ਤੁਸੀਂ ਹਰੇਕ ਦੇ ਆਫਿਸ ਦੇ ਵਿੱਚ ਲਗਾਉਣ ਨੂੰ ਕਹੀਆਂ ਵਾ, ਉਹਨਾਂ ਦੀ ਜਿਹੜੀਆਂ ਤਸਵੀਰਾਂ ਜਿਹੜੀਆਂ ਹਟਾ ਦਿਓ ਉੱਥੋਂ, ਇਹ ਲੋਕਤੰਤਰ ਦਾ ਜਿਹੜਾ ਕਤਲ ਹੈ। ਇਹ ਸਾਰਾ ਕੁਝ ਜਿਹੜਾ ਵਾ ਸੁਖਪਾਲ ਸਿੰਘ ਖਹਿਰਾ ਨੇ ਇੱਕ ਟਵੀਟ ਜਰੀਏ ਸਾਰਾ ਕੁਝ ਆਪਣਾ ਬਿਆਨ ਕੀਤਾ ਵਾ ਉੱਥੇ। ਤੇ ਫਰਵਰੀ ਨੂੰ ਸੰਸਦ ਮੈਂਬਰ ਸਿਮਰਨਜੀਤ ਸਿੰਘ ਨੇ ਧੂਰੀ ਵਿਖੇ ਇੱਕ ਵੱਡੀ ਮੀਟਿੰਗ ਜਿਹੜੀ ਕੀਤੀ ਸੀਗੀ ਉੱਥੇ, ਤੇ ਉੱਥੇ ਇੱਕ ਫੈਸਲਾ ਲਿੱਤਾ ਗਿਆ ਸੀਗਾ ਤੇ ਸੰਘਰਸ਼ ਜਿਹੜਾ ਇਹਨਾਂ ਨੇ ਕਰਨਾ ਸੀਗਾ ਸ਼ਾਂਤੀਮਈ, ਉਸ ਨੂੰ ਜਿਹੜਾ ਇੱਕ ਅੱਜ ਦਾ ਦਿਨ ਜਿਹੜਾ ਰੱਖਿਆ ਸੀਗਾ, ਉਸ ਤੋਂ ਪਹਿਲਾਂ ਹੀ simranjit singh mann ਨੂੰ ਉਹਨਾਂ ਨੇ ਜਿਹੜਾ ਵਾ ਹਿਰਾਸਤ 'ਚ ਲੈ ਲਿਆ ਗਿਆ। ਤੇ ਜਿਹੜੀਆਂ ਉੱਥੇ ਧੂਰੀ ਵਿਖੇ ਮੀਟਿੰਗ ਸੀਗੀ ਉਹਦੇ ਵਿੱਚ ਸੰਘਰਸ਼ ਦਾ ਸੱਦਾ ਦਿੱਤਾ। ਸਮੂਹ ਜਿਹੜੇ ਕਿਸਾਨ ਜਥੇਬੰਦੀਆਂ, ਜਿਹੜੀਆਂ ਇਨਸਾਫ ਪਾਰਟੀਆਂ ਸੀਗੀਆਂ, ਹੋਰ ਵੀ ਸੋਸ਼ਲ ਵਰਕਰ ਸੀਗੇ, ਉਹਨਾਂ ਨੂੰ ਸੱਦਾ ਦਿੱਤਾ ਸੀਗਾ ਕਿ ਤਿੰਨ ਫਰਵਰੀ ਨੂੰ ਜਿਹੜਾ ਵਾ ਮੁੱਖ ਮੰਤਰੀ ਸੰਗਰੂਰ ਸਥਿਤ ਰਿਹਾਇਸ਼ ਦੇ ਅੱਗੇ ਜਿਹੜਾ ਜਿਹੜਾ ਧਰਨਾ ਦੇਣ ਦਾ ਜਿਹੜਾ ਵਾ ਉਹ ਐਲਾਨ ਕੀਤਾ ਸੀਗਾ ਉਹਨਾਂ ਵੱਲੋਂ। ਪਰ ਕਿਤੇ ਨਾ ਕਿਤੇ ਪਹਿਲਾਂ ਹੀ ਜਿਹੜਾ ਵਾ ਉਹਨਾਂ ਨੂੰ ਡਿਟੇਨ ਕਰ ਲਿੱਤਾ ਗਿਆ, ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿੱਤਾ ਗਿਆ। ਉਹਨਾਂ ਕਿਹਾ ਕਿ ਉਹਨਾਂ ਨੇ ਸੰਘਰਸ਼ ਦੇ ਪ੍ਰੋਗਰਾਮ ਉਦੋਂ ਤੱਕ ਇਸੇ ਤਰ੍ਹਾਂ ਜਾਰੀ ਰਹਿਣਗੇ ਜਦੋਂ ਤੱਕ bhana sidhu ਖਿਲਾਫ ਜਿਹੜੇ ਦਰਜ ਵਾ ਕੇਸ ਉਹ ਉਹ ਰੱਦ ਨਹੀਂ ਕਰ ਦਿੱਤੇ ਜਾਂਦੇ। ਤੇ ਉਹਨਾਂ ਨੇ ਉਹਨਾਂ ਨੂੰ ਰਿਹਾ ਲਈ ਜਿਹੜੀਆਂ ਵਾ ਮੰਗਾਂ ਵੀ ਕੀਤੀਆਂ ਸੀ ਕਿ ਉਹਨਾਂ ਨੂੰ ਜਿਹੜੇ ਰਿਹਾ ਕਰ ਦਿੱਤਾ ਵਾ, ਜਿਹੜੇ ਕੇਸ ਉਹਨਾਂ ਤੇ ਆ ਉਹ ਰੱਦ ਕੀਤੇ ਜਾਣ। ਤੇ ਉਹਨਾਂ ਵੱਲੋਂ ਇਹ ਕਹਿ ਰਿਹਾ ਸੀ ਜਿਹੜੇ ਕੇਸ ਉਹਨਾਂ ਤੇ ਪਾਏ ਗਏ ਆ ਸਿਰਫ ਇੱਕ ਰਾਜਨੀਤੀ ਹੋ ਰਹੀ ਹੈ, ਇੱਕ ਬਦਲੇ ਦੀ ਭਾਵਨਾ ਨਾਲ ਜਿਹੜੇ ਕੇਸ ਦਰਜ ਜਿਹੜੇ ਉਹਨਾਂ ਦੇ ਉੱਤੇ ਕੀਤੇ ਗਏ ਆ। ਤੇ ਕਾਫੀ ਦੇਰ ਤੋਂ ਜਿਹੜਾ ਵਾ bhana sidhu ਦੇ ਉੱਤੇ ਇੱਕ ਵਿਵਾਦ ਛਿੜਿਆ ਹੋਇਆ ਸੀਗਾ ਕਿ ਉਹ ਲੋਕਾਂ ਨੂੰ ਧਮਕਾਉਂਦੇ ਨੇ ਤੇ ਉਹਨਾਂ ਦੇ ਉੱਤੇ ਜਿਹੜੇ ਪਰਚੇ ਪਾਏ ਗਏ ਆ, ਇੱਕ ਪਰਚਾ ਪਾਇਆ ਗਿਆ ਤਿੰਨ ਸੌ ਉਨਾਸੀ ਬੀ, ਤਿੰਨ ਸੌ ਉਨਾਸੀ ਦੇ ਵਿੱਚ ਇਹ ਹੁੰਦਾ ਕਿ ਘੱਟ ਤੋਂ ਘੱਟ ਤੁਹਾਨੂੰ ਦਸ ਸਾਲ ਦੀ ਜਿਹੜੀ ਸਜ਼ਾ ਹੋ ਸਕਦੀ ਆ। ਉਹਦੇ ਵਿੱਚ ਇੱਕ ਚੈਨੀ ਤੋੜ ਕੇ ਤੁਸੀਂ ਚੈਨੀ ਤੋੜ ਕੀਤੀ ਤੇ ਕੁੱਟਮਾਰ ਕੀਤੀ। ਤੇ ਏਜੰਟ ਵੱਲੋਂ ਜਿਹੜਾ ਇਹ ਏਜੰਟ ਵੱਲੋਂ ਵੀ ਇੱਕ ਪਰਚਾ ਕੀਤਾ ਗਿਆ, ਐਫ ਆਈ ਆਰ ਕਰਵਾਈ ਗਈ ਸੀ ਉਸਦੇ ਕੇਸ ਵਿੱਚ। ਜੋ ਵੀ ਆ ਕਾਰਵਾਈ ਜਿਹੜੀ ਪੁਲਿਸ ਕਰ ਰਹੀ ਆ, ਹੁਣ ਦੇਖਣਾ ਹੈਗਾ ਇਹ ਕੇਸ ਸਹੀ ਹੈ ਜਾਂ ਗਲਤ ਹੈ, ਇਹ ਤਾਂ ਹੁਣ ਪੁਲਿਸ ਦੇ ਹੱਥ ਤੱਕ, ਪ੍ਰਸ਼ਾਸਨ ਦੇ ਹੱਥ ਆ। ਹੁਣ ਜੋ ਵੀ ਤਫਤੀਸ਼ ਹੋਏਗੀ ਉਸ ਤੋਂ ਬਾਅਦ ਹੀ ਸਾਰਾ ਕੁਝ ਪਤਾ ਲੱਗ ਗਿਆ। ਤੇ ਇੱਕ ਫਰਵਰੀ ਨੂੰ ਸੰਸਦ ਮੈਂਬਰ simranjit singh mann ਨੇ ਧੂਰੀ ਵਿਖੇ ਮੀਟਿੰਗ ਜਿਹੜੀ ਕੀਤੀ ਸੀ ਸੱਦਾ ਦੇਣ ਨੂੰ, ਤੇ ਕਿਸਾਨ ਜਥੇਬੰਦੀਆਂ ਨੇ ਇਨਸਾਫ ਪਸੰਦ ਲੋਕਾਂ ਨੇ ਸਿਰਫ ਤਿੰਨ ਫਰਵਰੀ ਨੂੰ ਮੁੱਖ ਮੰਤਰੀ ਜਿਹੜੇ ਸੰਗਰੂਰ ਦੇ ਸਥਿਤ ਰਿਹਾਇਸ਼ ਦੇ ਉੱਤੇ ਧਰਨਾ ਦੇਣਾ ਸੀਗਾ ਅੱਜ ਤਿੰਨ ਤਰੀਕ ਨੂੰ।
ਪਰ ਉਸ ਤੋਂ ਪਹਿਲਾਂ ਜਿਹੜੀ ਆ ਪੁਲਿਸ ਨੇ ਜਿਹੜੀ ਵੱਡੀ ਕਾਰਵਾਈ ਕੀਤੀ ਆ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਉਹਨਾਂ ਕਿਹਾ ਕਿ ਸੰਘਰਸ਼ ਅਤੇ ਪ੍ਰੋਗਰਾਮ ਉਦੋਂ ਤੱਕ ਜਾਰੀ ਰਹਿਣਗੇ ਜਦ ਤੱਕ ਭਾਨੇ ਨੂੰ ਜਿਹੜੀ ਆ bhana sidhu ਜਿਹੜੇ ਬਲੌਗਰ ਆ, YouTube blogger ਆ, ਉਹਨਾਂ ਨੂੰ ਰਿਹਾਈ ਨਹੀਂ ਦਿੱਤੀ ਜਾਂਦੀ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀ ਇੱਕ ਮੰਚ ਤੇ ਆ ਕੇ bhana sidhu ਖਿਲਾਫ ਧੱਕੇਸ਼ਾਹੀ ਖਿਲਾਫ ਜਿਹੜਾ ਸੰਘਰਸ਼ ਦਾ ਸਮਰਥਨ ਕਰਨਗੀਆਂ। ਤਿੰਨ ਫਰਵਰੀ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਜਿਹੜਾ ਇੱਕ ਬਹੁਤ ਵੱਡਾ ਇੱਕ ਧਰਨਾ ਲਗਾਉਣ ਜਾ ਰਹੇ ਸੀਗੇ ਉਹ। ਸੁਖਪਾਲ ਖਹਿਰਾ ਵੱਲੋਂ ਵੀ ਇੱਕ ਟਵੀਟ ਕੀਤਾ ਗਿਆ ਸੀਗਾ। ਲਗਾਤਾਰ ਸੋਸ਼ਲ ਮੀਡੀਆ ਤੇ ਭਾਨੇ ਸਿੱਧੂ ਦੇ ਹੱਕ ਵਿੱਚ ਕਾਫੀ ਜਿਹੜੀਆਂ ਸਮਾਜ ਸੇਵੀ ਪਾਰਟੀਆਂ ਆ ਰਹੀਆਂ ਨੇ ਤੇ ਉਹਨਾਂ ਦੇ ਹੱਕ ਦੇ ਵਿੱਚ। ਹੁਣ ਦੇਖਣਾ ਇਹ ਹੋਏਗਾ ਕਿ bhana sidhu ਨੂੰ ਜਿਹੜੀ ਰਿਹਾਈ ਜਿਹੜੀ ਆ ਮਿਲਦੀ ਨਹੀਂ ਆ, ਤੇ ਸਰਕਾਰ ਨੇ ਜਿਹੜਾ ਵਾ ਇੱਕ ਸਰਕਾਰ ਦੇ ਖਿਲਾਫ ਵੀ ਬਹੁਤ ਬੋਲਦੇ ਸੀ bhana sidhu, ਤੇ ਹੁਣ ਇਹ ਚੀਜ਼ਾਂ ਦੇਖਣੀਆਂ ਹੋਏਗੀਆਂ। ਤੇ simranjit singh mann ਨੂੰ ਜਿਹੜਾ ਵਾ ਪੁਲਿਸ ਨੇ ਜਿਹੜਾ ਹਿਰਾਸਤ 'ਚ ਲੈ ਲਿਆ ਗਿਆ, ਵੱਡੀ ਜਿਹੜੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਹੈ। ਹੁਣ ਇਸ ਖਬਰ ਦੇ ਉੱਤੇ ਜਿਹੜੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਹਰੇਕ ਜਿਹੜੀ ਅਪਡੇਟ ਆ ਤੁਹਾਨੂੰ ਦਿੰਦੇ ਰਹਿੰਦੇ ਹਾਂ। ਬਲੌਗਰ bhana sidhu ਰਿਹਾਈ ਲਈ ਮੁੱਖ ਮੰਤਰੀ ਜਿਹੜੇ ਰਿਹਾਇਸ਼ ਦੇ ਅੱਗੇ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋਣਾ ਸੀਗਾ, ਪਰ ਉਸ ਤੋਂ ਪਹਿਲਾਂ ਹੀ ਜਿਹੜੀ ਇੱਕ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਆ, ਉਸ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਉਸ ਤੋਂ ਪਹਿਲਾਂ ਹੀ ਜਿਹੜੀ ਮਤਲਬ simranjit singh mann ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਪੁਲਿਸ ਵੱਲੋਂ, ਤੇ ਹੁਣ ਦੇਖਣਾ ਹੋਏਗਾ ਕਿ ਅੱਗੇ ਜਿਹੜਾ ਸਿੱਟਾ ਨਿਕਲ ਕੇ ਕੀ ਆਂਦਾ ਵਾ, ਕਿ ਰਿਹਾਈ bhana sidhu ਨੂੰ ਮਿਲਦੀ ਹੈ ਜਾਂ ਨਹੀਂ। ਤੇ ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ।